ਸਤਿ ਸ਼੍ਰੀ ਅਕਾਲ, ਮੈਂ kanwarpreet kaur maan। ਪਿਛਲੇ ਕੁਝ ਸਮੇਂ ਤੋਂ ਮੈਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਆਪ ਜੀ ਦੇ ਰੂਬਰੂ ਹੁੰਦੀ ਆ ਰਹੀ ਹਾਂ। ਇਸ ਪਲੇਟਫਾਰਮ ਤੇ ਮੈਨੂੰ ਆਪ ਸਭ ਦਾ ਬਹੁਤ ਪਿਆਰ ਤੇ ਸਹਿਯੋਗ ਮਿਲਿਆ, ਚਾਹੇ ਉਹ ਮੇਰੀਆਂ ਪ੍ਰੇਰਨਾਦਾਇਕ ਵੀਡੀਓਜ਼ ਹੋਣ, ਰਚਨਾਵਾਂ ਹੋਣ ਜਾਂ ਫਿਰ ਮੇਰੀ ਪਲੇਠੀ ਕਿਤਾਬ ਹਰਫਾਂ ਦਾ ਗੰਜ ਹੋਵੇ। ਇਸ ਸਹਿਯੋਗ ਸਦਕਾ ਹੁਣ ਮੈਂ YouTube channel ਤੇ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੀ ਹਾਂ ਤੇ ਮੇਰੇ ਚੈਨਲ ਦਾ ਨਾਮ ਹੈ inspired by kanwarpreet kaur K K। ਤੁਹਾਡੇ ਇਸ ਸਹਿਯੋਗ ਸਦਕਾ ਹੁਣ ਮੈਂ ਪ੍ਰੇਰਨਾਦਾਇਕ ਵੀਡੀਓਜ਼, ਸਧਾਰਨ ਲੋਕਾਂ ਦੀਆਂ ਅਸਧਾਰਨ ਕਹਾਣੀਆਂ ਲੈ ਕੇ ਆ ਰਹੀ ਹਾਂ, ਜਿਹੜੀਆਂ ਕਿ ਸਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦੀਆਂ, ਸਾਡੇ ਸੰਘਰਸ਼ਮਈ ਜ਼ਿੰਦਗੀ 'ਚ ਸਾਡਾ ਸਾਥ ਦਿੰਦੀਆਂ। ਅਸੀਂ ਅਜਿਹੇ ਲੋਕਾਂ ਦੀਆਂ ਕਹਾਣੀਆਂ ਦੇਖ ਕੇ, ਉਹਨਾਂ ਦੀ ਜ਼ਿੰਦਗੀ ਬਾਰੇ ਦੇਖ ਕੇ ਅਸੀਂ ਮੋਟੀਵੇਟ ਹੁੰਦੇ ਹਾਂ ਤੇ ਨਾਲ ਨਾਲ ਆਪਾਂ ਕੁਝ ਗੱਲਾਂ, ਕੁਝ ਵਿਚਾਰਾਂ ਵੀ ਸਾਂਝੀਆਂ ਕਰਾਂਗੇ। ਉਮੀਦ ਕਰਦੀ ਹਾਂ ਕਿ ਤੁਸੀਂ ਮੇਰਾ ਸਹਿਯੋਗ, ਮੇਰਾ ਸਾਥ ਇਸੇ ਤਰ੍ਹਾਂ ਦਿੰਦੇ ਰਹੋਗੇ, ਇਸੇ ਤਰ੍ਹਾਂ ਆਪ ਦਾ ਪਿਆਰ ਮੇਰੀ ਝੋਲੀ ਪਾਓਗੇ। ਸ਼ੁਕਰੀਆ ਜੀ।